ਉਹ ਰੁਕ ਜਿਓ, ਚੁੱਪ ਕਰਕੇ ਬਹਿ ਜਾਓ, ਚੰਗੇ ਲੱਗਦੇ ਜੇ ਇੱਥੇ ਆਣ ਕੇ ਗੱਲਾਂ ਕਰਦੇ? ਉਹਦੀ ਤਾਂ ਹੁਣ ਆਦਤ ਵਾ।
ਚੰਗੇ ਨਹੀਂ ਲੱਗਦੇ। ਆਹ ਕੋਈ ਗੱਲ ਵਾ? ਇਹ ਅਜੇ ਵੀ ਸਿੱਧੀ ਨਹੀਂ ਹੋਈ। ਅਸੀਂ ਮੱਤਾਂ ਵੀ ਕਰ ਛੜੀਆਂ, ਸਾਰਾ ਕੁਝ ਕਰ ਛੜਿਆ।
ਓਏ ਉਹਦੀ ਸਿਹਤ ਤੇ ਨਹੀਂ ਅਸਰ ਹੈਗਾ, ਉਹ ਜਨਾਨੀ ਆ ਢੀਠ, ਉਹਨੇ ਸਾਰੀ ਉਮਰ ਏਦਾਂ ਹੀ ਕੱਢਣੀ ਹੈ।
ਤੂੰ ਤਾਂ ਆਣ ਕੇ ਬੈਠੀ ਆ ਇੱਥੇ।
ਉਹ ਮੈਂ ਆਈ ਹਾਂ, ਤੇਰੀ ਤੇ ਕੁੜੀ ਨੇ ਮੈਨੂੰ ਕਿਹਾ ਸੀ, ਮੰਮੀ ਚੱਲ, ਮੰਮੀ ਚੱਲ, ਮੈਂ ਮਰਦੀ ਜਿੰਦੀ ਇੱਥੇ ਆਪੇ ਦਿਨ ਕੱਢ ਲੈਣੇ ਸੀ ਆਪਣੇ।
ਕੁੜੀ ਤੇ ਸ਼ਦੈਣ ਵਾ। ਜਿਹੜੇ ਬੰਦਿਆਂ ਦੇ ਅੰਦਰ 'ਚ ਬੇਈਮਾਨੀ ਹੋਏ ਨਾ, ਉਹਨਾਂ ਦੇ ਅੰਦਰੋਂ ਜਾਂਦੀ ਨਹੀਂ ਹੁੰਦੀ।
ਓਏ ਉਹ ਸ਼ਦੈਨ ਨੇ ਇਹ ਸੋਚ ਲਿਆ ਵੀ ਹੁਣ ਆ ਵਿਆਹ ਹੈਗਾ ਤੇ ਚੱਲ ਅਸੀਂ ਵੀ ਉਹਨਾਂ ਦੀ ਥੋੜੀ ਬਹੁਤੀ ਮਦਦ ਕਰਤੀ ਤੇ ਖਰੇ ਮੰਮੀ ਸਿਆਣੀ ਹੋ ਗਈ ਹੋਊਗੀ, ਪਰ ਨਾ, ਜਿਹੜੇ ਇੱਕ ਵਾਰੀ ਵਿਗੜ ਜਾਂਦੇ ਉਹ ਨਹੀਂ ਸਿਆਣੇ ਹੁੰਦੇ।
ਉਹ ਤਾਂ ਖੁਦ ਕਰਦੀ ਸੀ, ਉਹਨੇ ਆਪਣਾ ਟਾਈਮ ਕੱਢ ਲਿਆ ਮਿੱਠੀ ਪਿਆਰੀ ਬਣ ਕੇ।
ਹੁਣ ਇੱਥੇ ਕੋਈ ਗੱਲਬਾਤ ਕਰੀਏ ਹੈ, ਔਖੇ ਹੋ ਕੇ ਇੱਥੋਂ ਨਿਕਲ ਗਏ ਤੇ ਲੋਕਾਂ ਨੇ ਗੱਲਾਂ ਕਰਨੀਆਂ ਤੇ ਦਸ ਪੰਦਰਾਂ ਦਿਨ ਕਿਸੇ ਨੇ ਇਹ ਥੋੜਾ ਕਹਿਣਾ ਵਾ ਵੀ ਉਹ ਗਲਤ ਹੈ, ਸਾਰਿਆਂ ਨੇ ਕਹਿਣਾ ਮੈਨੂੰ ਵੀ ਉਹ ਗਲਤ ਵਾ।
ਮੈਨੂੰ ਗੁੱਸਾ ਤੇ ਚੜ੍ਹਨ ਡਿਆ ਬਹੁਤ ਜ਼ਿਆਦਾ।
ਉਹ ਕੋਈ ਗੱਲ ਨਹੀਂ, ਆਪਣਾ ਟਾਈਮ ਕੱਢੀਦਾ ਹੁੰਦਾ, ਅਸੀਂ ਇੱਥੇ ਕਿਹੜਾ ਨਿੱਤ ਆਉਣ ਡਏ ਆ।
ਮੇਰੀ ਗੱਲ ਸੁਣ, ਮੈਨੂੰ ਨਾ ਐਵੇਂ ਜ਼ਿਆਦਾ ਹੁਣ ਗੁੱਸਾ ਨਾ ਚੜਾ, ਉੱਠ ਚੱਲ ਆਪਾਂ ਚੱਲੀਏ, ਆਪਣੇ ਘਰ ਜਾਂਦੇ ਆ।
ਉਹ ਕੋਈ ਗੱਲ ਨਹੀਂ, ਉਹ ਤਾਂ ਕੋਈ ਨਹੀਂ, ਚੱਲ ਜਾਂਦੇ ਆ, ਹੌਸਲੇ ਨਾਲ ਜਾਇਓ, ਇੱਥੋਂ ਮੂੰਹ ਵੱਟ ਕੇ ਨਹੀਂ ਜਾਣਾ ਹੈਗਾ।
ਹੌਸਲਾ ਹੀ ਆ, ਆਪਣੇ ਘਰ ਹੀ ਆਪਣਾ ਚੰਗਾ ਹੁੰਦਾ ਵਾ, ਕਿਤੇ ਆਈਏ ਫਿਰ ਗੱਲਾਂ ਹੁੰਦੀਆਂ ਹੁੰਦੀਆਂ। ਮੈਂ ਪਹਿਲਾਂ ਕਿਹਾ ਸੀ, ਕੁੜੀ ਨੂੰ ਵੀ ਕਿਹਾ, ਮੈਂ ਮੁੰਡੇ ਨੂੰ ਵੀ ਕਿਹਾ ਸੀ, ਠੀਕ ਆ ਕਿ ਨਹੀਂ?
ਉਹ ਚੱਲ ਹੁਣ ਮੁੰਡੇ ਨੂੰ ਤੇ ਕੁੜੀ ਨੂੰ ਨਾ ਕੋਈ ਮਾੜੀ ਚੰਗੀ ਕਰਿਓ, ਐਵੇਂ ਸੜਦੇ ਰਹਿਣਗੇ।
ਐਵੇਂ ਨਹੀਂ ਸਿਆਣਿਆਂ ਨੇ ਆਖਿਆ ਵੀ ਆਪਣੀ ਜਿਹੜੀ ਕੱਖਾਂ ਦੀ ਕੁੱਲੀ ਹੁੰਦੀ ਆ ਨਾ, ਉਹਦੇ ਵਰਗੀ ਰੀਸ ਨਹੀਂ ਹੁੰਦੀ।
ਪਰ ਮੈਂ ਤੇ ਉਹ ਹੱਥ ਜੋੜਨੀ ਆ ਵੀ ਰੱਬਾ ਜੇ ਰਿਸ਼ਤੇਦਾਰ ਦੇਣੇ ਤੇ ਚੱਜ ਦੇ ਨਹੀਂ, ਨਹੀਂ ਤੇ ਇਹੋ ਜਿਹਾ ਨਾ ਹੋ ਤੇ ਨਾ ਹੀ ਦਈ।
ਇਹੋ ਜਿਹੀਆਂ ਬਲਾਵਾਂ ਦੇ ਜੰਮਦੀਆਂ ਮਰ ਜਾਂਦੇ ਚੰਗਾ ਵਾ।
ਇਹ ਨਹੀਂ ਮਰਦੀਆਂ, ਇਹਨਾਂ ਨੂੰ ਕੋਈ ਸ਼ਰਮ ਹਜਾ ਨਹੀਂ ਗੀ ਹੁੰਦੀ। ਸਿਆਣਾ ਬੰਦਾ ਤੇ ਕਦੀ ਵੀ ਨਹੀਂ ਗੱਲ ਕਰਦਾ, ਵੀਹ ਸੋਚ ਕੇ ਗੱਲ ਕਰਨ ਲੱਗਦਾ।
ਕੋਈ ਗੱਲ ਨਹੀਂ। ਹੁਣ ਜਾਂ ਤੇ ਉੱਠ ਪਿਆ ਤੇ ਜਾਂ ਇੱਥੇ ਲੱਗਣਾ ਹੀ ਤਮਾਸ਼ਾ, ਤੇ ਉੱਠ ਕੇ ਤੇ ਨਿਕਲ ਦਵਾ ਦਵਾ ਤੇ ਚੱਲੀਏ।
ਮੇਰੀ ਗੱਲ ਸੁਣੋ, ਇੱਕਦਮ ਜਾਂਦੇ ਚੰਗੇ ਲੱਗਾਂਗੇ। ਮੈਂ ਜਾਂਦੀ ਆ ਕੁੜੀ ਲਾਗੇ, ਉਹਦੇ ਨਾਲ ਕਰਨੀ ਆ ਸਲਾਹ ਤੇ ਕੋਈ ਨਾ ਕੋਈ ਬਹਾਨਾ ਮਾਰ ਕੇ ਤੇ ਮੈਂ ਤੁਹਾਡੇ ਨਾਲ ਚੱਲ ਜਾਂਦੀ ਆ। ਇੱਥੋਂ ਜਦੋਂ ਗੱਲਾਂ ਬਾਤਾਂ ਕਰਕੇ ਗਏ ਨਾ ਤੇ ਜਾਂਦੇ ਚੰਗੇ ਨਹੀਂ ਸੀ ਲੱਗਣਾ ਹੈਗਾ।
ਉਹ ਚੱਲ ਉੱਠ ਜਾ ਤੂੰ ਜ- ਕਰ ਜਿਹੜੀ ਕਰਨੀ ਜਾ ਕੇ।
ਆਹੋ, ਤੇ ਹੁਣ ਇੱਕ ਗੱਲ ਮੇਰੀ ਸੁਣ ਲਈ, ਇੱਥੇ ਕੋਈ ਤਮਾਸ਼ਾ ਨਾ ਲਾ ਕੇ ਚੱਲ ਜੀ।
ਉਹ ਨਹੀਂ ਲਾਉਂਦਾ ਬਾਬਾ, ਉੱਠ ਤਾਂ।
ਮੇਰੀ ਗੱਲ ਸੁਣੋ, ਜੇ ਮੈਂ ਬਾਹਰ ਗਈ ਨਾ ਕਿਤੇ ਉਹਦੀ ਸੱਸ ਹੀ ਨਾ ਸੁਣ ਲੇ, ਇੱਥੇ ਤਮਾਸ਼ਾ ਲੱਗ ਜਾਏਗਾ। ਇੱਥੇ ਆਉਂਦੀ ਆ ਤੇ ਮੈਂ ਫੇਰ ਹੀ ਗੱਲ ਕਰਨੀ ਆ।
ਚੱਲ ਇਦਾਂ ਹੀ ਕਰ ਲਾ।
ਕਹਿ ਦਾਂਗੀ ਵੀ ਤੇਰਾ ਪਿਓ ਲੈਣ ਹੀ ਆਇਆ।
ਪਰਦੇ ਨਾਲ ਉਹਨੂੰ ਮਾੜਾ ਜਿਹਾ ਸਮਝਾ ਦੀ ਵੀ ਹੁਣ ਮੈਂ ਪੁੱਤ ਇੱਥੇ ਬੈਠੀ ਚੰਗੀ ਨਹੀਂ ਲੱਗਦੀ ਤੇ ਆਪਣੇ ਘਰ ਹੁਣ ਜਾਂਦੇ ਆ ਵੀ ਮੈਂ ਠੀਕ ਵਾਂ।
ਉਹ ਮੈਂ ਗੱਲ ਤਾਂ ਕਰ ਲਾਂਗੀ, ਤੁਸੀਂ ਵੀ ਕਹਿ ਦਿਓ ਨਾ ਵੀ ਮੇਰੀ ਭਰਜਾਈ ਘਰ ਨੀ ਗੀ, ਅੱਗੇ ਤੋਂ ਰੋਟੀ ਦੇ ਦਿੰਦੀ, ਉਹਦੀ ਕੁੜੀ ਨੀ ਗੀ ਠੀਕ ਤੇ ਉਹ ਉਹਦੇ ਕੋਲ ਗਈ ਹੈ।
ਉਹ ਮੈਂ ਕਹਿ ਦਾਂਗਾ, ਮੈਂ ਮਾਰ ਦਾਂਗਾ ਬਹਾਨਾ ਕੋਈ।
ਆਹ ਚੱਲ ਕੋਈ ਨੀ, ਆਉਂਦੀ ਆ ਤੇ ਕਰਨੀ ਆ ਗੱਲ।
ਘਰ ਉਹਦੇ ਨਾਲ ਗੱਲ ਤੇ ਇਦਾਂ ਹੀ ਤੁਰ ਪਈ ਕਿ ਹੁਣ ਉੱਥੇ ਕੱਪੜੇ ਲੀੜੇ ਕੀ ਬਦਲਣੇ।
ਨਾ ਚੰਗੇ ਭਲੇ ਨੇ ਕੱਪੜੇ ਢਏ ਨੇ, ਕੁਛ ਨੀ ਹਾਲ ਕਿਤੇ।
ਚਲ ਪਿਆਜ਼ ਤੇ ਚੀਰਿਆ ਹੀ ਗਿਆ ਵਾ ਤੇ ਦੀਦੀ ਨੂੰ ਪੁੱਛ ਲੈਣੀ ਆ ਕਿ ਜੇ ਪਨੀਰ ਬਣਾਉਣਾ ਵਾ ਨਾ ਤੇ ਫਿਰ ਹੋਰ ਪਿਆਜ਼ ਚੀਰ ਲੈਣੀ। ਦੀਦੀ, ਇੱਧਰ ਆਇਓ ਹਾਂ।
ਹਾਂ ਨਾ।
ਮੈਂ ਨਾ ਦਾਲ ਨੂੰ ਲੱਗੀ ਆ ਤੜਕਾ ਲਾਉਣ, ਤੇ ਮੈਂ ਤੁਹਾਨੂੰ ਇਹ ਪੁੱਛਣਾ ਸੀ ਕਿ ਨਾਲ ਪਨੀਰ ਵੀ ਬਣਾ ਲਈਏ ਜਾਂ ਹੋਰ ਕੋਈ ਸਬਜ਼ੀ ਬਣਾਵਾਂ?
ਤੇ ਰਹਿਣ ਦੇ ਹਾਂ, ਕੀ ਕਰਨਾ ਪਨੀਰ, ਕੱਲੀ ਦਾਲ ਹੀ ਠੀਕ ਆ।
ਹਾਏ ਹਾਏ, ਕਿੱਦਾਂ ਦੀ ਗੱਲ ਕਰਨ ਦੇ ਹੋ ਤੁਸੀਂ, ਤੇ ਨਿਆਣਿਆਂ ਵਾਂਗੂ ਦੇ ਹੋ ਕਰਨ। ਹੁਣ ਉਹ ਕੀ ਬੁਰੇ ਨਾ ਲੱਗਾਂਗੇ ਉਹਨਾਂ ਨੂੰ ਜੇ ਕੱਲੀ ਦਾਲ ਦਵਾਂਗੇ ਤੇ?
ਦੱਸ ਨਾ, ਪਤਾ ਨਹੀਂ ਹੁਣ ਡੈਡੀ ਨੇ ਰੋਟੀ ਖਾਣੀ ਵੀ ਆ ਕਿ ਨਹੀਂ ਖਾਣੀ, ਤੇ ਤੂੰ ਦਾਲ ਰਹਿਣ ਦੇ, ਕੱਲੀ ਨਾਲ ਫੁਲਕੇ ਬਣਾ ਲੈਂਦੀ ਆ।
ਨਹੀਂ ਨਹੀਂ, ਕੋਈ ਨਹੀਂ ਦੀਦੀ, ਕੋਈ ਸਬਜ਼ੀ ਬਣਾ ਲੈਣੇ ਤਾਂ ਚੰਗੇ ਨਹੀਂ ਲੱਗੀਦਾ। ਫਿਰ ਅਗਲੇ ਕਹਿਣਗੇ ਗਲੋ ਗਲਾਵਾਂ ਲਾ ਛੜਿਆ ਵਾ, ਦਾਲ ਤੇ ਸਾਰੇ ਖਾਂਦੇ ਹੀ ਰਹਿੰਦੇ ਆ। ਨਾਲੇ ਥੋੜਾ ਜਿਹਾ ਚੇਚਾ ਹੋ ਜਾਊਗਾ ਵੀ ਹਾਂ ਸਾਡੇ ਵਾਸਤੇ ਚੀਜ਼ ਬਣਾਈ ਇਹਨਾਂ ਨੇ।
ਚੱਲ ਕੋਈ ਨਹੀਂ, ਵੇਖ ਲੈ ਫਿਰ ਬਣਾਉਣੀ ਆ ਤੇ।
ਤੇ ਮੈਂ ਬਣਾ ਲੈਣੀ, ਕੋਈ ਨਹੀਂ। ਤੁਸੀਂ ਪਤਾ ਕੀ ਕਰੋ, ਆਟਾ ਗੁੰਨ ਲਓ ਤੇ ਮੁੜ ਕੇ ਮੈਂ ਫੁਲਕੇ ਲਾ ਲਾਂਗੀ ਤੇ ਫਿਰ ਤੁਸੀਂ ਉਹਨਾਂ ਦੇ ਲਾਗੇ ਬੈਠੇ ਰਹੋ।
ਕੋਈ ਗੱਲ ਨਹੀਂ, ਮੈਂ ਗੁੰਨ ਦੇਣੀ, ਮੈਂ ਅੱਗੇ ਵੇਖਣ ਨਹੀਂ ਹਾਂ ਗੁੰਨਣ ਵਾਲਾ ਆਟਾ।
ਹਾਂਜੀ।
ਹਾਂ, ਚੱਲ ਕੋਈ ਨਹੀਂ, ਵੇਖ ਲੈ ਫਿਰ ਤੂੰ ਜਿੱਦਾਂ ਕਰਨਾ।
ਤੇ ਨਾਲੇ ਉਹਨਾਂ ਨੂੰ ਜਾਣ ਨਾ ਦਿਓ ਕਿਉਂ ਵੀ ਰੋਟੀ ਖਾ ਕੇ ਜਾਣ ਹੁਣ।
ਚੱਲ ਕੋਈ ਨਹੀਂ, ਮੈਂ ਹੁਣ ਕਹਿ ਦਿੰਨੀ ਆ। ਉਦਾਂ ਤੇ ਪਤਾ ਨਹੀਂ ਸੀ ਡੈਡੀ ਦਾ ਡੰਨੇ ਖਾਣੀ ਵੀ ਆ ਕਿ ਨਹੀਂ ਖਾਣੀ।
ਮਿਰਚ ਨਹੀਂ ਨਹੀਂ, ਖਾ ਕੇ ਜਾਣ। ਤੇ ਮਿਰਚ ਕਿੱਦਾਂ ਪਾਵਾਂ ਜ਼ਿਆਦਾ ਤੇ ਠੀਕ ਠੀਕ ਹਨਾ?
ਨਹੀਂ, ਥੋੜੀ ਪਾਈ, ਜ਼ਿਆਦਾ ਨਹੀਂ ਨਾ ਖਾਂਦੇ ਫਿਰ ਉਹ।
ਦੋ ਦੋ ਕੁ ਪਾ ਲੈਣੀ ਬੜੀਆਂ ਵਾ।
ਬਹੁਤ ਆ, ਜ਼ਿਆਦਾ ਨਾ ਪਾਵੀਂ।
ਠੀਕ ਆ।
ਵੇਖਾਂ ਹੈਂ ਕਿੱਡੀ ਹੇਜਲੀ ਬਣ ਡਈ ਆ। ਉਦਾਂ ਸਾਰਾ ਦਿਨ ਕਹਿੰਦੀ ਆ ਵੀ ਮੈਂ ਮੰਜੇ ਤੇ ਪਈ ਰਵਾਂ, ਕਿਸੇ ਕੰਮ ਨੂੰ ਹੱਥ ਲਾਉਣ ਜੀ ਨਹੀਂ ਕਰਦਾ, ਤੇ ਅੱਜ ਵੇਖ ਕਿੱਦਾਂ ਰੋਟੀ ਬਣਾ ਲਈਏ, ਰੋਟੀ ਤੇ ਖਾ ਕੇ ਜਾਣਾ ਵਾ। ਹੈ ਕਿੱਡੀ ਰੋਟੀ ਬਣਾਉਣ ਦੀ ਅੱਗ ਲੱਗੀ ਅੱਜ ਇਹਨੂੰ। ਤਾਂ ਹੋ ਹੋ ਕੇ ਚੰਗੀ ਬਣਦੀ ਆ ਨਾ, ਬਣੀ ਜਾ, ਵੱਜਣੀਆਂ ਤੇ ਸਿਰ ਤੇ ਜੁੱਤੀਆਂ ਹੀ ਆ। ਵੇਖੀ ਜਾ ਤੇਰਾ ਬਣਾਉਣੀ ਕੀ ਆ ਮੈਂ, ਜਿਹੜੀ ਤੂੰ ਗਾਂਗਾ ਹੁੰਨੀ ਆ।
ਚੱਲ ਨਾ ਤੂੰ ਕਰ ਲੈ ਫਿਰ ਇਹ, ਤੇ ਮੈਂ ਆਟਾ ਗੁੰਨ ਕੇ ਰੱਖ ਦਿੰਨੀ ਆ, ਬਾਅਦ ਚ ਤੂੰ ਫੁਲਕੇ ਬਣਾ ਲਈ।
ਠੀਕ ਠੀਕ ਆ।
ਹਾਂ।
ਬਹੁਤੀ ਚੰਗੀ ਬਣ ਬਣ ਪੈਂਦੀ ਆ, ਬਣੀ ਤਾਂ ਚੰਗੀ। ਹਾਏ ਹਾਏ, ਇੱਕ ਤੇ ਆ ਜਿਹੜੀ ਅਮਨ ਵਾ ਨਾ, ਪਤਾ ਨਹੀਂ ਮੇਰਾ ਪਰਸ ਕਿੱਥੇ ਵੜ ਗਈ ਆ, ਨਾ ਲੱਭਣ ਡਿਆ ਵਾ ਨਾ ਹੋਰ। ਕੀ ਕਰਾਂ, ਫੋਨ ਕਰਾਂ ਇਹਨੂੰ ਹੁਣ ਮੈਂ? ਸ਼ਦੈਣ ਜੀ, ਬੰਦਾ ਦੱਸ ਹੀ ਜਾਂਦਾ ਜਾਣ ਲੱਗਾ ਕਿ ਮੰਮੀ ਮੈਂ ਇੱਥੇ ਰੱਖ ਕੇ ਚੱਲੀ ਆ। ਉਹ ਤਾਂ ਇੱਕ ਗੱਲ ਦੀ ਸਮਝ ਨਹੀਂ ਆਈ ਵੀ ਇਹਦਾ ਸਹੁਰਾ ਆਇਆ ਕਿੱਧਰ ਵਾ, ਇਹਦੇ ਚੱਕਰ ਦਾ ਨਹੀਂ ਮੈਨੂੰ ਪਤਾ ਲੱਗਣ ਡਿਆ। ਚੁੱਪ ਕਰਕੇ ਆਣ ਕੇ ਤੇ ਅੰਦਰ ਬਹਿ ਗਿਆ ਵਾ। ਮੈਂ ਤੇ ਕਹਿੰਨੀ ਆ ਇਹਨੂੰ ਲੈ ਹੀ ਜਾਵੇ ਨਾਲ ਤੇ ਚੰਗੀ ਗੱਲ ਵਾ। ਸਾਹਮਣੇ ਸਾਰਾ ਦਿਨ ਬਹਿ ਰਹਿੰਦੀ ਆ ਤੇ ਵੇਖ ਵੇਖ ਤੇਰਾ ਗੁੱਸਾ ਚੜਦਾ ਰਹਿੰਦਾ ਵਾ। ਨਾ ਮੈਂ ਹੁਣ ਕਹਿਣ ਜੋਗੀ ਤੇ ਨਾ ਹੋਰ, ਕਰਾਂ ਤੇ ਕਰਾਂ ਕੀ? ਇੱਕ ਆ ਮਨਜਿੰਦਰ ਵਾ ਨਾ, ਸਵੇਰ ਦਾ ਗਿਆ ਕਰੋ, ਇੰਨਾ ਨਹੀਂ ਵੀ ਟਾਈਮ ਨਾਲ ਘਰ ਨੂੰ ਆ ਜਾ। ਬੰਦਾ ਬੰਦੇ ਨਾਲ ਹੀ ਗੱਲ ਕਰ ਲੈਂਦਾ ਕੋਈ ਨਾ ਕੋਈ। ਜੇ ਨਿਆਣਿਆਂ ਨਾਲ ਗੱਲ ਕਰਾਂ ਤੇ ਸਿਰ ਦੇ ਵਾਲਾਂ ਨੂੰ ਪੈਂਦੇ ਆ, ਮੰਨਦਾ ਹੀ ਕੋਈ ਨਹੀਂ ਇੱਥੇ। ਕੋਈ ਨਹੀਂ, ਵੇਖਦੀ ਆ ਕਰਾਂ ਕੀ। ਲੈ ਆ ਬੈਲ ਵੱਜੀ ਆ, ਵੇਖਾਂ ਭਲਾ ਜਾ ਕੇ।
ਪਤਾ ਨਹੀਂ ਕਿੱਥੇ ਚਲ ਗਏ ਘਰ ਵਾਲੇ ਜੀ।
ਆ ਗਏ ਜੇ?
ਇੰਨਾ ਚਿਰ ਲਾਈ ਤਾਂ ਬੂਹਾ ਖੋਲਣ ਲੱਗਿਆ।
ਟਾਈਮ ਤੇ ਲੱਗ ਹੀ ਜਾਂਦਾ ਵਾ ਹੁਣ ਅੰਦਰ ਆਉਂਦਿਆਂ, ਤੁਸੀਂ ਤੇ ਬੈਲਾਂ ਹੀ ਮਾਰੀ ਜਾਂਦੇ ਦਵਾ ਦਵ।
ਤੇ ਮਾਰਦੀਆਂ ਨਹੀਂ।
ਹੱਦ ਹੋ ਗਈ ਤੁਹਾਡੇ ਵਾਲੀ ਕਿਤੇ, ਤੇ ਇੰਨਾ ਟਾਈਮ ਕਿੱਥੇ ਲਾ ਕੇ ਆਏ ਜੇ?
ਉਹ ਜਦੋਂ ਕਿਸੇ ਨਾਲ ਜਾਈਏ ਨਾ, ਟਾਈਮ ਲੱਗ ਜਾਂਦਾ ਹੁੰਦਾ ਵਾ। ਤੇ ਮੇਰੀ ਗੱਲ ਸੁਣ, ਭਾਜੀ ਚੱਲ ਗਏ, ਕਿੱਥੇ ਆ?
ਚਲੋ ਕੋਈ ਨੀ। ਇੱਥੇ ਹੀ ਆ ਭਾਜੀ, ਇੱਧਰ ਆਓ ਪਹਿਲਾਂ ਮੇਰੀ ਗੱਲ ਸੁਣੋ।
ਉਹ ਗੱਲ ਕੀ ਹੋਈ ਆ?
ਗੱਲ ਵੀ ਦੱਸ ਦਿੰਨੀ ਆ, ਇੱਥੇ ਬਹੁਤ ਸਹੀ ਪਹਿਲਾਂ।
ਹੈ ਗੱਲ ਕੋਈ ਨਾ ਸਵਾਦ ਦੀ ਕਰੀ, ਮੈਂ ਹੁਣੇ ਬਾਹਰੋਂ ਉੱਥੇ ਖੇਤ ਆਇਆ ਵਾਂ ਅੱਗੇ।
ਤੁਸੀਂ ਖਿਜੇ ਆਏ ਜੇ ਨਾ, ਤੇ ਮੈਂ ਵੀ ਘਰ ਖਿਜਣ ਡਈ ਆ।
ਗੱਲ ਤੇ ਦੱਸ, ਗੱਲ ਹੋਈ ਕੀ ਆ? ਰੌਲੀ ਪਾਈ ਜਾਨੀ ਆ।
ਗੱਲ ਵੀ ਦੱਸ ਦਿੰਨੀ ਆ, ਹੁਣ ਆਰਾਮ ਨਾਲ ਸੁਣਿਓ ਮੇਰੀ ਗੱਲ, ਐਵੇਂ ਨਾ ਮੇਰੇ ਸਿਰ ਦੇ ਵਾਲਾਂ ਨੂੰ ਪਿਓ, ਠੀਕ ਵਾ ਨਾ?
ਤੇ ਦੱਸ।
ਦੱਸਣਾ ਦੱਸਣਾ ਕੀ ਆ, ਮੈਨੂੰ ਇਹ ਦੱਸੋ ਪਹਿਲਾਂ ਵੀ ਸਨੀ ਦਾ ਸਹੁਰਾ ਕਿੱਧਰ ਆਇਆ ਅੱਜ?
ਮੇਰੀ ਗੱਲ ਸੁਣ, ਉਹਨਾਂ ਨੇ ਧੀ ਵਿਆਹੀ ਇੱਥੇ, ਉਹ ਦਿਨੇ ਆਉਣ ਰਾਤ ਆਉਣ, ਹੋਰ ਨਾ ਵਿਚਾਰਿਆਂ ਕਿੱਥੇ ਜਾਣਾ ਵਾ? ਕੱਲੀ ਕੱਲੀ ਤਾਂ ਉਹਨਾਂ ਦੀ ਧੀ ਆ। ਤੇਰਾ ਦਿਮਾਗ ਖਰਾਬ ਆ?
ਮੈਨੂੰ ਪਤਾ ਵਾ ਆਉਣਾ ਹੀ ਆ, ਬੁਰੇ ਪਾਪਾ ਨੂੰ ਕਰ ਲਿਆ ਵਿਆਹ ਉੱਥੇ, ਆਉਣਾ ਤੇ ਹੈ ਹੀ ਉਹਨਾਂ ਨੇ। ਜਿਹੜੀ ਗੱਲ ਮੈਂ ਪੁੱਛਣ ਡਈ ਆ ਨਾ, ਉਹਦਾ ਜਵਾਬ ਦਿਓ ਮੈਨੂੰ ਵੀ ਇਹ ਉਹਨੂੰ ਲੈਣ ਆਇਆ ਵਾ ਕਿ ਜਾਂ ਉਦਾਂ ਹੀ ਆਇਆ ਮੋਟਰਸਾਈਕਲ ਛੱਡਣ?
ਮੇਰੀ ਗੱਲ ਸੁਣ ਲੈ, ਜੇ ਤੂੰ ਜ਼ਬਾਨ ਚਲਾਈ ਨਾ ਤੇ ਮੇਰੇ ਤੋਂ ਬੁਰਾ ਕੋਈ ਨਹੀਂ। ਤੂੰ ਚੁੱਪ ਕੀਤੇ ਰਹਿਣਾ ਵਾ। ਜੇ ਉਹ ਆਣ ਕੇ ਫੇਰਾ ਮ- ਮੋਟਰਸਾਈਕਲ ਦੇ ਕੇ ਚੱਲ ਜਾਣਗੇ ਨਾ ਤਾਂ ਵੀ ਠੀਕ ਆ, ਜੇ ਉਹਨੂੰ ਲੈ ਜਾਣਗੇ ਤਾਂ ਵੀ ਠੀਕ ਆ। ਤੂੰ ਨਾ ਕੋਈ ਦੰਦ ਤੋਂ ਦੰਦ ਚੁੱਕੀ, ਤੈਨੂੰ ਮੈਂ ਦੱਸਾਂ ਗੱਲ।
ਮੈਨੂੰ ਬੜੀ ਬੁਰੀ ਲੱਗਣ ਡਈ ਜੇ, ਮੇਰਾ ਨੀ ਜੀ ਕਰਦਾ ਇੱਥੇ ਰੱਖਣ ਨੂੰ। ਲੋਕੀ ਕਈ ਤਰ੍ਹਾਂ ਦੀਆਂ ਗੱਲਾਂ ਕਰਨ ਡਏ ਪਿੰਡ ਦੇ ਵਿੱਚ ਵੀ ਕੁੜਮਣੀ ਇੱਥੇ ਆਣ ਕੇ ਡੇਰਾ ਲਾ ਕੇ ਬੈਠੀ ਪੱਕਾ। ਤੁਹਾਨੂੰ ਕੀ ਪਤਾ ਵਾ ਲੋਕਾਂ ਦੇ ਜ਼ਬਾਨਾਂ ਫੜਨੀਆਂ ਵਾ?
ਨਹੀਂ, ਘਰ ਤੇ ਸਾਡੇ ਖਾਣ ਦੀ ਕਿ ਲੋਕਾਂ ਦੇ ਖਾਣ ਦੀ ਆ? ਅਸੀਂ ਭਾਵੇਂ ਦੋ ਸਾਹ ਰੱਖੇ, ਚਾਰ ਸਾਹ ਰੱਖੇ, ਲੋਕੀ ਕੌਣ ਹੁੰਦੇ ਆ ਗੱਲ ਕਰਨ ਵਾਲੇ? ਹੈ ਭੈਣ ਭਰਾ ਦਾ ਭੈਣ ਭਰਾ ਹੀ ਦਾਰੂ ਹੁੰਦਾ ਵਾ।
ਹੁੰਦਾ ਵਾ ਨਾ ਦਾਰੂ ਹੋਇਆ ਦੋ ਚਾਰ ਦਿਨ, ਇਹ ਤੇ ਆਣ ਕੇ ਲੰਮੀ ਪੀੜੀ ਪੈ ਕੇ ਬਹਿ ਗਈ ਆ।
ਉਹ ਮੇਰੀ ਗੱਲ ਸੁਣ, ਸੁੱਖਾਂ ਸੁੱਖਿਆ ਕਰੋ, ਪ੍ਰਮਾਤਮਾ ਅਗਲੀ ਮਾਲ ਪ੍ਰਮਾਤਮਾ ਤੰਦਰੁਸਤੀ ਦੇ, ਠੀਕ ਆ? ਇਹੋ ਜਿਹਾ ਟਾਈਮ ਕਿਸੇ ਤੇ ਨਾ ਲਿਆਵੇ।
ਨਹੀਂ ਜੇ ਹੁਣ ਬਿਮਾਰ ਹੋ ਹੀ ਗਈ ਆ ਤੇ ਅਸੀਂ ਠੇਕਾ ਲਿਆ ਹੁਣ ਇਹਦਾ? ਹੁਣ ਆਈ ਆ, ਚਾਰ ਦਿਨ ਰਹੀ ਆ, ਠੀਕ ਵਾ, ਹੁਣ ਚੁੱਪ ਕਰਕੇ ਤਾਂ ਉਹਦੇ ਨਾਲ ਜਾਵੇ।
ਮੇਰੀ ਗੱਲ ਸੁਣ, ਇਹ ਚ ਠੇਕੇ ਵਾਲੀ ਕਿਹੜੀ ਗੱਲ ਆ? ਤੇਰਾ ਕੀ ਖਾਣ ਡਈ ਆ? ਹੈ
ਹਾਏ ਹਾਏ, ਸਾਡਾ ਨੀ ਖਾਣ ਡਈ, ਹੋਰ ਕਿਹਦਾ ਖਾਣ ਡਈ ਆ? ਕਿੰਨੇ ਦਿਨ ਹੋ ਗਏ ਅੱਜ ਇੱਥੇ ਬੈਠੀ ਨੂੰ, ਕਦੀ ਮੰਮੀ ਜੀ ਮਸਰਾਂ ਦੀ ਦਾਲ ਬਣਾਵਾਂ, ਕਦੀ ਮੰਮੀ ਜੀ ਖਿਚੜੀ ਬਣਾਵਾਂ। ਉਹ ਕਿੱਥੋਂ ਆਉਣ ਡਿਆ ਵਾ? ਇਹਦੇ ਪਿਓ ਨੇ ਦੇ ਕੇ ਕੱਲਾ ਝੋਲਾ ਭਰ ਕੇ।
ਉਹ ਚੁੱਪ ਕਰ ਜਾ, ਕੋਈ ਸੁੱਖ ਨੂੰ ਨਹੀਂ ਬਹਿੰਦਾ ਕਿਸੇ ਦੇ ਘਰ। ਉਹੀ ਗੱਲ ਕਰੀ ਜਾਣੀ ਆ ਫੇਰ ਮੁੜ ਘੁੜ ਕੇ, ਉਹੀ ਮੁੜ ਘੁੜ ਕੇ।
ਤੁਸੀਂ ਤੇ ਨਾ
ਮੈਂ ਕਿਹਾ ਪਤਾ ਨਹੀਂ ਕੀ ਗੱਲ ਹੋ ਗਈ ਜਿਹੜੀ ਉਹ ਉੱਥੋਂ ਮੈਨੂੰ ਖਿੱਚੀ ਲਿਆਈ ਇੱਥੇ ਤੱਕ।
ਤੁਹਾਡੇ ਨਾਲ ਤੇ ਗੱਲ ਕਰਨੀ ਬੇਕਾਰ ਵਾ, ਹੁਣ ਤੁਹਾਡੇ ਨਾਲ ਨਾ ਕਰਾਂ ਤੇ ਕਿਹਦੇ ਨਾਲ ਕਰਾਂ?
ਤੇ ਕ- ਗੱਲ ਗੱਲ ਤੇ ਸਵਾਦ ਦੀ ਕਰਿਆ ਕਰ।
ਤੁਸੀਂ ਤੇ ਮੈਨੂੰ ਸਮਝਦੇ ਨੀ ਗੇ।
ਮੈਂ ਕਿਹਾ ਪਤਾ ਨੀ ਕੀ ਗੱਲ ਹੋ ਗਈ ਯਾਰ, ਕੋਈ ਨਿਆਣੇ ਲੜ ਪਏ ਆ।
ਚੱਲ ਮੇਰੀ ਗੱਲ ਸੁਣ ਲਓ, ਜੇ ਕਿਹਾ ਨਾ ਉਹਨੇ ਵੀ ਮੈਂ ਖੜਨਾ ਵਾ, ਤੇ ਇਹ ਨਾ ਕਿਹਾ ਨਹੀਂ ਨਹੀਂ ਭਾਜੀ ਕੋਈ ਗੱਲ ਨਹੀਂ, ਰਹਿਣ ਦੇ, ਇੱਥੇ ਸੇਵਾ ਹੋਣ ਡਈ ਆ। ਇਹ ਗੱਲ ਨਾ ਕਿਹੋ, ਜੇ ਇਹ ਗੱਲ ਕਹੀ ਤਾਂ ਫਿਰ ਮੇਰੇ ਤੋਂ ਬੁਰਾ ਕੋਈ ਨਹੀਂ ਜੇ।
ਮੇਰਾ ਮਾੜਾ ਮੋਟਾ ਦਿਮਾਗ ਹੈਗਾ ਵਾ, ਠੀਕ ਨੀ? ਤੂੰ ਆਪਣਾ ਨਾ ਆਪਣਾ ਸੈੱਟ ਕਰਕੇ ਰੱਖ, ਮੈਨੂੰ ਪਤਾ ਕਿਤਨਾ ਗੱਲ ਕਰਨੀ ਹੈ।
ਜਾਣ ਦੋ ਆਪਣੇ ਘਰ, ਆਪਣੇ ਘਰ ਹੀ ਚੰਗਾ ਵਾ ਸਾਰਾ ਕੰਮ, ਠੀਕ ਵਾ ਨਾ? ਐਵੇਂ ਇੱਥੇ ਆਣ ਕੇ ਚੌੜੀ ਹੋ ਕੇ ਤੇ ਬਹਿ ਗਈ ਆ, ਕੁੜਮਣੀ ਆ ਜੀ ਇਹ।
ਯਾਰ ਮੈਂ ਕਿਹਨੂੰ ਬਾਹੋਂ ਫੜ ਫੜ ਭਾਲਣ ਡਿਆ ਇੱਥੇ, ਤੂੰ ਤੇ ਮੇਰੇ ਦੁਆਲੇ ਹੋ ਹੋਈ ਆ।
ਮੈਂ ਤੁਹਾਨੂੰ ਇਹ ਗੱਲ ਕਹੀ ਆ ਕਿ ਆਪਣੀ ਜ਼ੁਬਾਨ ਬੰਦ ਰੱਖਿਓ, ਬਹੁਤੇ ਚੰਗੇ ਨਾ ਬਣਿਓ ਗਾਂਹ ਹੋ ਕੇ।
ਜ਼ਬਾਨ ਬੰਦ ਰੱਖ, ਤੂੰ ਵੀ ਆਪਣੀ ਜ਼ਬਾਨ ਬੰਦ ਰੱਖੀ, ਤੈਨੂੰ ਮੈਂ ਦੱਸਾਂ ਗੱਲ।
ਮੇਰੀ ਬੰਦ ਹੀ ਆ।
ਉਹ ਜਾ ਘੁੱਟ ਚਾਹ ਬਣਾ, ਮੈਂ ਹਰੇ ਪਾਣੀ ਕੀ ਗੱਲ ਵਾ, ਮੂਡ ਖਰਾਬ ਕਰਕੇ ਰੱਖਤਾ ਵਾ।
ਬਣ ਜਾਂਦੀ ਹੈ ਚਾਹ, ਜਾਓ ਜਾ ਕੇ ਬਹੁ ਆਪਣੇ ਕੁੜਮ ਲਾਗੇ।
ਉਹ ਜਾ ਚੁੱਪ ਕਰ ਜਾ।
ਜਿਹੜਾ ਹੇਜੜਾ ਚੜਿਆ ਤੁਹਾਨੂੰ ਕੁੜਮ ਦਾ, ਕਹਿ ਲੈਂਦੇ ਉਹਨੂੰ, ਬਹਿ ਲੈਂਦੇ ਇੱਥੇ ਉਹਨੂੰ। ਇੱਥੇ ਤੇ ਮੈਨੂੰ ਏਡਾ ਬੁਰੀ ਲੱਗਦੀ ਕਿਤੇ ਗੱਲ ਨਹੀਂ ਕਰਨ ਵਾਲੀ। ਤੁਹਾਡਾ ਕੀ ਇਰਾਦਾ ਵਾ ਇੱਥੇ ਬਿਠਾ ਛੱਡਾਂ ਇਹਨੂੰ ਮੈਂ? ਜਾਂਦੀ ਆ ਤੇ ਜਾਵੇ ਹੁਣ, ਨਾ ਗਈ ਤੇ ਮੈਂ ਸੁਣਾ ਦੇਣਾ ਸ਼ਰਨ ਨੂੰ ਵੀ ਸ਼ਰਨ ਆਪਣੀ ਮਾਂ ਦੇ ਕੱਪੜੇ ਪੈਕ ਕਰ ਦੇ ਤੇ ਜਾਵੇ ਆਪਣੇ ਘਰ। ਹੁਣ ਬਥੇਰੇ ਦਿਨ ਹੋ ਗਏ ਆ, ਹੁਣ ਨਹੀਂ ਮੇਰੇ ਕੋਲ ਲੋਕਾਂ ਦੀਆਂ ਗੱਲਾਂ ਸੁਣੀਆਂ ਜਾਂਦੀਆਂ। ਆਪ ਹੀ ਕਰਾਈ ਜਾਂਦਾ ਸਾਰਾ ਟੱਬਰ।
ਖਰੇ ਕਿੱਥੇ ਬਹਿ ਗਈ ਐ ਸ਼ਦੈਣ ਵੀ ਮੇਰੀ ਗੱਲ ਸੁਣ ਜਾ। ਸ਼ਰਨ, ਇਹ ਸ਼ਰਨ ਪੁੱਤ।
ਆਈ ਮੰਮੀ। ਹਾਂਜੀ, ਡੈਡੀ ਕਿੱਥੇ ਗਏ ਆ?
ਡੈਡੀ ਤੇਰੇ ਨੂੰ ਸਹੁਰੇ ਨੇ ਤੇਰੇ ਨੇ ਆਵਾਜ਼ ਮਾਰੀ ਸੀ, ਉਹ ਉੱਠ ਕੇ ਚਲ ਗਏ ਨੇ।
ਠੀਕ ਆ ਠੀਕ ਆ, ਆਹੋ ਵੀ ਕਿਤੇ ਨਾਲ ਗਏ ਸੀ ਨਾ ਪਿੰਡੋਂ ਮਿਲ ਕੇ ਤੇ ਉਸ ਵੇਲੇ ਚਲ ਗਏ ਸੀ ਮੁੜ ਕੇ।
ਮੈਂ ਕਿਹਾ ਡੈਡੀ ਤੇਰੇ ਨਾਲ ਮੈਂ ਥੋੜੀ ਜਿਹੀ ਗੱਲ ਕੀਤੀ ਸੀ ਤੇ ਉਹ ਕਹਿਣ ਡਿਆ ਸੀ ਵੀ ਤੂੰ ਮੇਰੇ ਨਾਲ ਹੀ ਚੱਲ। ਮੈਨੂੰ ਕੀ ਪਤਾ ਸੀ ਮੈਂ ਬੁਰਿਆਂ ਪਾਪਾ ਨੂੰ ਦੱਸ ਬੈਠੀ।
ਤੇ ਤੁਹਾਨੂੰ ਮੰਮੀ ਕਿੰਨੇ ਕਿਹਾ ਸੀ ਦੱਸਣ ਨੂੰ, ਤੁਸੀਂ ਕਿਉਂ ਦੱਸੀ ਸੀਗੀ?
ਦੱਸ ਕਿੱਦਾਂ ਨਾ ਪੁੱਤ ਦੱਸਦੀ, ਤੇਰੇ ਸਾਹਮਣੇ ਕਿੱਦਾਂ ਦੀਆਂ ਤੇ ਉਹ ਗੱਲਾਂ ਕਰਦੀ। ਕੋਈ ਹੈ ਹੀ ਇੱਥੇ ਰਹਿਣ ਵਾਲੇ ਕੰਮ ਮੇਰੇ?
ਤੇ ਮੰਮੀ ਤੁਸੀਂ ਛੱਡੋ ਆ ਪਰੇ, ਤੈਨੂੰ ਤਾਂ ਪਤਾ ਵੀ ਉਹਦਾ ਹੱਥ ਸੁਭਾਅ ਹੀ ਇਦਾਂ ਦਾ ਵਾ, ਹੁਣ ਆਦਤ ਵਾ ਉਹਨੂੰ।
ਦੱਸ ਇਹਦਾ ਸੁਭਾਅ ਸਾਰੀ ਉਮਰ ਇਸ ਤਰ੍ਹਾਂ ਦਾ ਹੀ ਰਹਿਣਾ, ਕਿਤੇ ਬੈਠਿਆਂ ਖਲੋਤੇ ਹੀ ਬੰਦਾ ਸ਼ਰਮ ਕਰ ਲੈਂਦਾ। ਤੇ ਹੁਣ ਤੂੰ ਨਾ ਨਾ ਤਾਂ ਆਪਣੇ ਘਰ ਵਾਲੇ ਨੂੰ ਦੱਸੀ ਤੇ ਨਾ ਆਪ ਹੀ ਖਪੀ, ਚੁੱਪ ਕੀਤੀ ਰਹੀ ਹੁਣ।
ਤੇ ਦੱਸ ਹਾਂ ਮੰਮੀ, ਹਜੇ ਰਹਿ ਜਾਂਦੇ ਚਾਰ ਦਿਨ ਤੇ ਨਾਲੇ ਚੰਗੀ ਤਰ੍ਹਾਂ ਠੀਕ ਹੋ ਜਾਂਦੇ। ਉੱਥੇ ਜਾ ਕੇ ਤੁਹਾਨੂੰ ਕਿੰਨੇ ਸਾਂਭਣਾ ਵਾ ਮੰਮੀ, ਉੱਥੇ ਫੇਰ ਜਾ ਕੇ ਤੁਸੀਂ ਕੰਮ ਡੈ ਪੈਣਾ ਕਰਨਾ।
ਉਹ ਕੋਈ ਗੱਲ ਨਹੀਂ, ਲੈ ਪੁੱਤ ਆਪਣਾ ਘਰ ਵਾ, ਮੈਨੂੰ ਕੋਈ ਗੱਲ ਨਹੀਂ, ਮੈਨੂੰ ਕਰਨਾ ਵੀ ਪਊਗਾ ਨਾ ਤੇ ਮੈਂ ਸਹਿਜੇ ਸਹਿਜੇ ਕਰ ਲਾਂਗੀ। ਇਹਦੇ ਵਾਂਗੂ ਥੋੜਾ ਵਾ ਜਦੋਂ ਉੱਠੀ ਜਾਂਦੀ ਜਾਂਦੀ ਗੱਲ ਕਰ ਗਈ, ਜਦੋਂ ਉੱਠੀ ਜਾਂਦੀ ਜਾਂਦੀ ਗੱਲ ਕਰ ਗਈ। ਕੋਈ ਹਾਲ ਹੀ ਉਦਣ ਕਿੱਦਾਂ ਇਹ ਗੇਟ ਤੋਂ ਨਹੀਂ ਮੰਨ ਲਾ ਹੀ ਨਹੀਂ ਵੇਖਿਆ ਹੈਗਾ ਤੇ ਕੋਈ ਆਖਰ ਤਾਂ ਆਈ ਨਹੀਂ ਗਈ ਹੈਗੀ। ਤੇ ਆਣ ਕੇ ਤੇ ਬੈਠਾ ਖਲੋਤਾ ਕਿਸੇ ਨੂੰ ਵੇਂਦੀ ਨਹੀਂ ਕਿ ਜੇ ਮੈਂ ਆ ਹੀ ਗਈ, ਨਾਲੇ ਮੈਂ ਸੌਖੀ ਆਈ ਆ, ਮੈਂ ਤਾਂ ਆਪ ਦੁਖੀ ਹੋ ਕੇ ਆਈ, ਮੇਰਾ ਕਿਹੜਾ ਜੀ ਕਰਦਾ ਇੱਥੇ ਆਉਣ ਨੂੰ।
ਚੱਲ ਕੋਈ ਗੱਲ ਨੀ ਮੰਮੀ, ਲੈ ਕੇ ਤੇ ਚੱਲ ਅਸੀਂ ਆਪ ਹੀ ਆਏ ਹਾਂ ਤੁਹਾਨੂੰ, ਵੀ ਚੱਲ ਠੀਕ ਹੋ ਜਾਓਗੇ, ਉੱਥੇ ਤੁਹਾਨੂੰ ਸਾਂਭਣਾ ਕਿੰਨੇ ਆ।
ਤੇ ਸੰਨੀ ਨੂੰ ਨਾ ਦੱਸੀ, ਪਤਾ ਕੀ ਗੱਲ ਆ, ਉਹ ਫੇਰ ਲੜਾਈ ਪਾਏਗਾ ਘਰ 'ਚ ਤੇ ਫੇਰ ਕਲੈਣੀ ਨੇ ਆਖਣਾ ਜਾਂਦੀ ਜਾਂਦੀ ਸਾਡੇ ਘਰ ਲੜਾਈ ਪਾ ਗਈ ਏ, ਨਾ ਫੇਰ ਮੇਰਾ ਲੱਗ ਜਾਣਾ ਵਾ।
ਨਹੀਂ ਦੱਸਦੀ ਮੰਮੀ ਮੈਂ ਉਹਨੂੰ ਕੋਈ ਵੀ ਗੱਲ, ਤੇ ਤੁਸੀਂ ਏਦਾਂ ਨਾ ਖਪੋ।
ਓਦਾਂ ਨਾ ਇਹਦੇ ਏਦਾਂ ਕੰਮ ਨਹੀਂ ਚੰਗੇ ਲੱਗਦੇ ਅੜੀਏ, ਫਿਰ ਵੀ ਕੋਈ ਰਿਸ਼ਤੇਦਾਰੀ ਕਾਹਦੇ ਵਾਸਤੇ ਹੁੰਦੀ ਆ। ਤੇ ਪੁੱਤ ਕਿਤੇ ਇਹਨੂੰ ਹੀ ਅਮਨ ਕੋ ਜਾਣ ਦੀ ਲੋੜ ਪੈ ਜੇ, ਉਹਦੀ ਸੱਸ ਗੱਲਾਂ ਕਰੇ ਤੇ ਫਿਰ ਕੋਈ ਇੱਜ਼ਤ ਥੋੜੀ ਬਣਦੀ ਹੈ, ਨਾਲੇ ਚੰਗੇ ਥੋੜਾ ਲੱਗੀਦਾ ਵਾ।
ਇਹ ਗੱਲ ਤਾਂ ਹੈ ਵਾ ਮੰਮੀ, ਪਰ ਕੋਈ ਸਮਝਦੇ ਤਾਂ ਹੀ ਆ ਨਾ, ਇਹ ਤੇ ਆਪਣੀ ਆਪਣੀ ਸੋਚ ਵਾ, ਹੁਣ ਉਹਦੀ ਸੋਚ ਹੀ ਇਦਾਂ ਦੀ ਆ, ਹੁਣ ਅਸੀਂ ਕੀ ਕਰ ਸਕਦੇ ਆ?
ਜੇ ਪੁੱਤ ਦੀ ਸੋਚ ਹੀ ਏਦਾਂ ਦੀ ਆ ਨਾ ਤਾਂ ਸਾਨੂੰ ਵੀ ਰੱਬ ਨੇ ਘਰ ਦਿੱਤਾ ਵਾ, ਮਾੜੀ ਚੰਗੀ ਅਸੀਂ ਵੀ ਖਾ ਕੇ ਸੌਂਦੇ ਹਾਂ, ਅਸੀਂ ਭੁੱਖੇ ਨਹੀਂ ਸੌਂਦੇ ਹੈਗੇ। ਅਸੀਂ ਆਪਣੇ ਘਰ ਜਾਂਦੇ ਹਾਂ, ਅਸੀਂ ਕਿ ਇਹਦੇ ਵਰਗੀ ਕੋਈ ਗੱਲਾਂ ਕਰਾਈਏ। ਪੁੱਤ ਤੈਨੂੰ ਤਾਂ ਹੁਣ ਸੁਣਨੀਆਂ ਹੀ ਪੈਣੀਆਂ ਤੇ ਅਸੀਂ ਇਹਦੀਆਂ ਕਿਉਂ ਸੁਣੀਏ? ਅਸੀਂ ਇਹਦੇ ਕੋਲ ਕਿਹੜਾ ਲੈ ਕੇ ਖਾਣ ਡਏ ਆ, ਜਦੋਂ ਆਉਂਦੇ ਕੁਛ ਨਾ ਕੁਛ ਦੇ ਕੇ ਹੀ ਜਾਂਦੇ ਆ ਨਾ। ਕਿਤੇ ਦੋ ਬੁਰਕੀਆਂ ਰੋਟੀ ਦੀਆਂ ਖਾ ਲਈਏ ਤਾਂ ਬਿਟਰ ਬਿਟਰ ਇਹ ਵੇਂਦੀ ਏ। ਮੈਨੂੰ ਤਾਂ ਇੰਨੀ ਸ਼ਰਮ ਆਉਂਦੀ ਜਦੋਂ ਮੈਂ ਰੋਟੀ ਖਾਂਦੀ ਆ ਤਾਂ ਲਾਗੇ ਆਣ ਕੇ ਤਾਂ ਬਹਿ ਜਾਂਦੀ ਏ।
ਮੰਮੀ ਹੁਣ ਤੁਸੀਂ ਇੱਕਦਮ ਇਦਾਂ ਚੱਲ ਗਏ ਨਾ ਤੇ ਫੇਰ ਮੁੜ ਕੇ ਸਾਰਿਆਂ ਨੇ ਗੱਲਾਂ ਕਰਨੀਆਂ ਵਾ।
ਤੇ ਪੁੱਤ ਅਸੀਂ ਏਡੇ ਸ਼ਦਾਈ ਨਹੀਂ ਇਹਦੇ ਵਰਗੇ, ਅਸੀਂ ਜਾਵਾਂਗੇ ਨਾ ਤੇ ਮਹਿਸੂਸ ਹੀ ਨਹੀਂ ਹੋਣ ਦੇਣਾ ਵੀ ਅਸੀਂ ਨਾਰਾਜ਼ ਹੋ ਕੇ ਚੱਲੇ ਆ। ਸਾਡੀ ਵੀ ਧੀ ਦਾ ਘਰ ਵਾ, ਸਾਨੂੰ ਵੀ ਇੰਨੀ ਕੁ ਸਮਝ ਹੈਗੀ ਆ।
ਚੱਲ ਕੋਈ ਨਹੀਂ ਮੰਮੀ, ਨਾਲੇ ਡੈਡੀ ਮੈਂ ਵੇਖਾਂ ਭਲਾ ਕਿੱਥੇ ਤੇ ਨਾਲ ਰੋਟੀ ਰਾਟੀ ਖਾ ਲਓ ਤੁਸੀਂ ਦੋਵੇਂ ਜਾਣੇ।
ਡੈਡੀ ਲਾਗੇ ਬਹੁਤੀ ਕੋਈ ਗੱਲ ਨਾ ਕਰੀ, ਉਹ ਬੜਾ ਗੁੱਸੇ 'ਚ ਸੀ।
ਨਹੀਂ ਕਰਦੀ ਮੈਂ ਕੋਈ ਗੱਲ।
ਉਹਨੂੰ ਤਾਂ ਮੈਂ ਇੱਥੇ ਅੰਦਰ ਸਮਝਾਇਆ, ਉਹਦਾ ਜਾ ਕੇ ਆਂਦਾ ਸੀ ਮੈਨੂੰ ਪੁੱਛਣਾ ਵਾ।
ਚੱਲ ਕੋਈ ਨਹੀਂ, ਮੈਂ ਨਹੀਂ ਗੱਲ ਕਰਦੀ ਤੇ ਮੈਂ ਰੋਟੀ ਲੈ ਬਣੀ ਆ ਤੇ ਮੈਂ ਲੈ ਕੇ ਆਉਣੀ ਆ।
ਰਹਿਣ ਦੇ ਰੋਟੀ।
ਨਹੀਂ, ਰੋਟੀ ਖਾ ਲਓ ਹੁਣ, ਨਵ ਨੇ ਵੀ ਰੋਟੀ ਬਣਾਈ ਆ, ਉਹ ਡਈ ਕਿਤੇ ਬਣਾਉਣ।
ਆਹ ਇਹਦੀ ਰੋਟੀ ਤੋਂ ਬਿਨਾਂ ਹੀ ਸਾਡੀਆਂ ਉਹ ਗੱਲ ਵੀ ਭੁੱਖ ਚੜੀ ਆ ਸਾਨੂੰ, ਰਹਿਣ ਦੇ। ਮੇਰਾ ਤੇ ਜੀਅ ਨਹੀਂ ਕਰਦਾ ਇਹਦੇ ਘਰੋਂ ਪਾਣੀ ਦਾ ਘੁੱਟ ਪੀਣ ਨੂੰ।
ਚੱਲ ਮੰਮੀ ਨਾ ਕਰ ਏਦਾਂ, ਤੂੰ ਬਹਿ ਇੱਥੇ, ਮੈਂ ਨਵ ਨੂੰ ਲੈ ਕੇ ਆਉਂਦੀ ਆ, ਆਪਾਂ ਰੋਟੀ ਲਿਆਉਣੀ ਆ।
ਰੋਟੀ ਖਾਣੀ ਆ, ਸਾੜ ਕੇ ਤੇ ਕੋਲੇ ਕਰਕੇ ਰੱਖ ਛੱਡਿਆ ਵਾ ਵੀ ਜੇ ਮੈਂ ਆ ਹੀ ਗਈ ਆ, ਕੋਈ ਸ਼ਰਮ ਕਰ। ਨਾਲੇ ਮੈਂ ਕਿਤੇ ਸੌਖੀ ਆਈ ਆ? ਮੇਰੀ ਤੇ ਧੀ ਨੂੰ ਲੈ ਆਈ ਆ ਜ਼ਬਰਦਸਤੀ, ਮੈਂ ਤੇ ਕਿਤੇ ਤੇਰਾ ਮੂੰਹ ਨਾ ਵੇਂਦੀ ਕਲੈਣੀਏ।
ਸ਼ਨੀ।
ਹਾਂਜੀ।
ਪੁੱਤ ਤੋਂ ਬੱਦਲ ਵੀ ਹੋਇਆ ਤੇ ਮੈਂ ਕਹਿੰਦਾ ਗੱਡੀ ਦੇ ਗਾਂਹ ਕਰ ਰਿਹਾ।
ਆਏ ਹਾਏ, ਗੱਡੀ ਤੇਲ ਮੁੱਕਾ ਵਾ।
ਨਹੀਂ ਭਾਜੀ, ਕੋਈ ਗੱਲ ਨਹੀਂ, ਉੱਥੋਂ ਹੀ ਬੱਸੇ ਬਹਿ ਜਾਣਾ ਵਾ।
ਹਾਂਜੀ,
ਉਹ ਤੇਲ ਪਾਇਆ ਨਹੀਂ ਗੱਡੀ 'ਚ?
ਉਹ ਨਹੀਂ, ਪਿੰਦਰ ਕੱਲ ਗਿਆ ਸੀ ਨਾ।
ਤੇ ਡੈਡੀ ਤੁਸੀਂ ਏਦਾਂ ਕਰੋ ਨਾ, ਮੋਟਰਸਾਈਕਲ ਲੈ ਹੀ ਜਾਓ।
ਮੇਰੀ ਗੱਲ ਸੁਣ, ਤੂੰ ਇਹ ਰੱਖ ਲਓ ਮੋਟਰਸਾਈਕਲ, ਤੂੰ ਏਦਾਂ ਕਰ, ਤੂੰ ਆ ਮਾਂ ਆਪਣੀ ਨੂੰ ਬਹਾ ਹਾਂ, ਇਹਨੂੰ ਉੱਥੇ ਅੱਡੇ ਤੇ ਲਾ ਦੇ, ਮੈਂ ਤੁਰਿਆ ਆਉਣਾ ਵਾ, ਮੈਨੂੰ ਕੀ ਆ।
ਆ ਭਾਜੀ ਨਾ ਠੀਕ,
ਤੁਸੀਂ ਲੈ ਜਾਂਦੇ ਮੋਟਰਸਾਈਕਲ, ਲੈ ਆਉਣਾ ਸੀ ਮੈਂ ਫੇਰ।
ਨਹੀਂ ਨਹੀਂ, ਤੂੰ ਮੋਟਰਸਾਈਕਲ ਰੱਖੋ, ਅਸੀਂ ਕਰਨਾ ਹੁਣ।
ਵੇ ਮੇਰੀ ਗੱਲ ਸੁਣ, ਭਾਜੀ ਠੀਕ ਕਹਿਣ ਡਏ ਆ, ਜਾ ਜਾ ਕੇ ਚੜਾਇਆ ਬੱਸੇ। ਭੈਣ ਜੀ
ਤੇ ਚਲੋ ਠੀਕ ਆ ਭਾਜੀ ਫਿਰ, ਚੰਗਾ ਪੁੱਤ,
ਚਲੋ ਠੀਕ ਹੈ ਜੀ,
ਠੀਕ ਆ ਡੈਡੀ।
ਚਲ ਆ ਫਿਰ। ਲੈ ਆਇਆ ਤੂੰ ਮੋਟਰਸਾਈਕਲ ਹੈ?
ਸਮਾਨ ਲੈ ਲਿਆ ਜੇ ਸਾਰਾ?
ਹਾਂ ਭੈਣ ਜੀ, ਲੈ ਲਿਆ।
ਲੈ ਲਿਆ ਸਮਾਨ।
ਅੱਛਾ ਅੱਛਾ, ਠੀਕ ਵਾ,
ਇਹਨੂੰ ਉਹਨੇ ਲਾ ਦੇਣਾ ਅੱਡੇ ਤੇ, ਇਧਰ ਮੈਂ ਤੁਰਿਆ ਜਾਂਦਾ ਵਾ ਹੌਲੀ ਜਿਹੀ, ਅਸੀਂ ਬੱਸੇ ਬਹਿ ਕੇ ਗਾਂਹ ਜਾਣਾ ਵਾ।
ਠੀਕ ਵਾ, ਠੀਕ ਵਾ, ਕੋਈ ਨੀ, ਠੀਕ ਜੀ,
ਚਲ ਆ ਫਿਰ, ਆ ਜਾਂਦਾ ਮੋਟਰਸਾਈਕਲ ਲੈ ਕੇ ਮੁੰਡਾ। ਚਲੋ ਠੀਕ ਆ ਜੀ,
ਠੀਕ ਆ।
ਚੰਗਾ ਭੈਣ,
ਚੰਗਾ ਭੈਣ ਜੀ, ਦਵਾਈ ਦਵਾਈ ਖਾਇਓ ਟਾਈਮ ਨਾਲ।
ਖਿਆਲ ਰੱਖਿਓ ਆਪਣਾ ਹੁਣ ਤੁਸੀਂ ਹੈਂ।
ਚੱਲ ਬਹਿ।
ਡੈਡੀ ਜੀ ਬਹਿ ਜਾਓ ਤੁਸੀਂ ਵੀ।
ਨਹੀਂ ਤੇ ਨਿਆਣੇ ਤੰਗ ਹੋਵਾਂਗੇ, ਇਹਨੂੰ ਤੂੰ ਛੱਡਿਆ ਤੇ ਮੈਂ ਤੁਰਿਆ ਆਉਣਾ ਵਾ।
ਚੱਲ ਮੈਂ ਛੱਡ ਆਉਣਾ ਫਿਰ, ਤੁਸੀਂ ਹੌਲੀ ਹੌਲੀ ਆ ਜਾਓ, ਮੈਂ ਤੁਹਾਨੂੰ ਲੈ ਦਿੰਦਾ ਫਿਰ।
ਆਹੋ ਏਦਾਂ ਕਰ ਲੈਂਦੇ ਆ,
ਬਹਿ ਗਏ ਮੰਮੀ?
ਬਹਿ ਗਈ ਪੁੱਤ।
ਉੱਥੇ ਬਹਿ ਜੀ ਅੱਡੇ ਤੇ ਤੇ ਮੈਂ ਆ ਗਿਆ। ਹੈਂ।
ਮੰਮੀ, ਆ ਸਾਗ ਬਣਾਇਆ, ਤੜਕਾ ਲਾਤਾ ਇਹਨੂੰ ਤੇ ਆ ਵੇਖਿਓ ਲੂਣ ਇਹਦਾ।
ਘੋਟ ਲਿਆ?
ਆਹੋ, ਘੋਟ ਲਿਆ, ਤਾਂ ਹੀ ਤੁਹਾਨੂੰ ਕਹਿਣ ਡਈ ਲੂਣ ਵੇਖ ਲਿਓ।
ਆਹ ਕਿਤੇ ਚ ਘੋਟ ਆਈਏ?
ਕਾਹਦੇ ਚ ਘੋਟੀ ਦਾ ਮੰਮੀ?
ਇਹ ਕਹਿੰਦਾ ਮਸ਼ੀਨ ਲਾ ਕੇ ਘੋਟ ਆਈ।
ਆਹੋ, ਮਸ਼ੀਨ 'ਚ ਹੀ ਘੋਟਿਆ ਸੀ ਮੈਂ।
ਤੇ ਹਾਏ ਹਾਏ ਨੀ ਇਹਦੇ ਤੇ ਬਾਚੀ ਮਾਸਰ ਮੰਧਾਣੀ ਨਾ ਘੋਟੀ ਦਾਈ ਇਹਨੂੰ ਇਹਨੂੰ ਤੂੰ ਮੈਨੂੰ ਪੁੱਛ ਲੈਂਦੀ।
ਮੰਮੀ, ਮੈਂ ਤਾਂ ਘੋਟਿਆ ਵੀ ਵਧੀਆ ਹੋ ਜਾਊਗਾ, ਸਗੋਂ ਏਦਾਂ ਵਧੀਆ ਲੱਗਦਾ ਖਾਣ 'ਚ ਵੀ।
ਵਧੀਆ ਹੋ ਜਾਊਗਾ। ਹੁਣ ਕੀ ਨੀ ਲੂਣ ਵੇਖਾਂ?
ਆਹੋ, ਲੂਣ ਵੇਖੋ, ਮੈਂ ਤਾਂ ਹੀ ਤਾਂ ਤੁਹਾਡੇ ਅੱਗੇ ਲੈ ਕੇ ਆਈ ਲੂਣ ਵੇਖਣ ਨੂੰ।
ਹਾਏ ਹਾਏ, ਨੀ ਤੂੰ ਤੇ ਲੂਣ ਜ਼ਹਿਰ ਕਰਤਾ। ਨੀ ਮਿਰਚਾਂ ਵੀ ਨੂੰ ਤੇ ਮੈਨੂੰ ਬਿਮਾਰ ਕਰਨਾ ਈ। ਇੰਨੀ ਲੂਣ ਮਿਰਚ ਪੁੱਛ ਲੈਂਦੀ ਮੈਨੂੰ ਤੂੰ ਵੀ ਕਿੰਨਾ ਕੁ ਪਾਉਣਾ। ਮੈਂ ਦੱਸ ਕਦੀ ਸਾਗ ਨਹੀਂ ਧਰਿਆ ਤੁਸੀਂ ਪਿੰਡ ਆਪਣੇ ਪੇਕੇ?
ਤੇ ਮੰਮੀ ਸਹੀ ਤੇ ਹੈ, ਮੈਂ ਤੁਹਾਨੂੰ ਵਿਖਾਉਣ ਆਈ ਇਸੇ ਕਰਕੇ।
ਮੈਂ ਤਾਂ ਲੂਣ ਦਾ ਬੇੜਾ ਗਰਕ ਕਰਤਾ, ਮਿਰਚਾਂ ਲੂਣ ਤੇ ਮੈਨੂੰ ਗਲਾ ਮੇਰਾ ਅੰਤਰਾ ਬਿਮਾਰ ਹੋ ਜਾਣਾ। ਮੈਂ ਤੇ ਦੂਣੇ ਪੈਸੇ ਮੈਂ ਆਪਣੇ ਤੇ ਲਾਉਂਗੀ। ਠੀਕ ਹੈ, ਮੈਂ ਲੋਕੀ ਕਹਿੰਦੇ ਨਹੀਂ ਪਤਾ ਲੱਗਾ ਹੋਏ ਤੇ ਕੰਧ ਨੂੰ ਪੁੱਛ ਲੈ, ਕੰਧ ਵੀ ਦੱਸ ਦਿੰਦੀ ਆ।
ਓਦਾਂ ਹੀ ਮੰਮੀ ਤੁਸੀਂ ਨੁਕਸ ਹੀ ਕੱਢਦੇ।
ਤੇ ਤੂੰ ਮੈਨੂੰ ਨਹੀਂ ਪੁੱਛਿਆ ਖੁਦ ਘਰ ਵਾਲੀ ਨੂੰ।
ਮੰਮੀ ਹੱਦ ਹੋ ਗਈ ਆ, ਜੇ ਤੁਸੀਂ ਨਹੀਂ ਖਾਣਾ ਤੇ ਨਾ ਖਾਓ, ਗੱਲਾਂ ਐਵੇਂ ਸੁਣਾਈ ਜਾਣ ਡਏ ਹੋ ਮੈਨੂੰ। ਲਿਆਓ ਫੜਾ ਦੋ, ਨਹੀਂ ਖਾਣਾ ਤੇ ਤੁਸੀਂ।
ਅੱਛਾ ਨਹੀਂ, ਮੇਰੀ ਗੱਲ ਸੁਣ, ਮੈਂ ਤਾਂ ਸੁਣਾਉਣੀ ਤੈਨੂੰ, ਤੇ ਕੱਲ ਨੂੰ ਕੋਈ ਪਰਾਹੁਣਾ ਆ ਗਿਆ ਤੇ ਉਹਨੂੰ ਇਹ ਜਿਹੀ ਚੀਜ਼ ਦੇਂਗੇ ਤੇ ਸੱਚੀ ਮਾਰ ਕੇ ਜਾਓ ਤੇ ਨਾ ਤੇ ਮੇਰੀ ਬੇਟੀ ਕਰੂ ਕਿਸ ਤਰ੍ਹਾਂ ਦੀ ਨਹੁੰ ਆ, ਤੇ ਨਾ ਤੈਨੂੰ ਕਹੂ ਸਕੀਨੀ ਲਾਉਂਦਾ ਪਤਾ ਤੇ ਚੀਜ਼ ਬਣਾਉਂਦਾ ਨਹੀਂ ਪਤਾ।
ਨਹੀਂ, ਮੈਂ ਕਿਹੜੀ ਸ਼ਕੀਨੀ ਕਰ ਲਈ? ਵੱਧ ਸ਼ਕੀਨੀ ਕਰ ਲਈ ਮੈਂ ਕਿਸੇ ਨਾਲੋਂ? ਲਾਗੇ ਚਾਗੇ ਵੇਖੋ ਲੋਕਾਂ ਦੀਆਂ ਨੂੰਹਾਂ ਵੀ ਕਈ ਕੁਛ ਲਾਉਂਦੀਆਂ ਵਾ, ਮੈਨੂੰ ਤੇ ਕੁਛ ਮਿਲਦਾ ਵੀ ਨਹੀਂ, ਜੋ ਮਿਲਦਾ ਉਹੀ ਮਾੜਾ ਮੋਟਾ ਲੈ ਲੈਣੀ ਆ।
ਹਾਂ, ਇਹ ਨਹੀਂ ਕਰਦੇ ਸਕੀਨੀ।
ਸ਼ਕੀਨੀ ਕਰਦੀ ਆ ਮੈਂ।
ਪਹਿਲਾਂ ਤੇ ਸ਼ੀਸ਼ੇ ਅੱਗੇ ਹੁੰਦੀ ਐ, ਕੁਰਲ ਕਰ ਕੁਰਲਾ ਫੇਰਨੀ, ਫਿਰ ਤੂੰ ਕਈ ਕੋਲ ਲਾਉਂਦੀ ਐ ਤੇ ਬਾਰਾਂ ਵਜੇ ਸਾਨੂੰ ਚਾਹ ਫੜਾਉਂਦੀ ਐ। ਤੇਰੇ ਮੂੰਹ ਵੱਲ ਵੇਹਨੇ ਆ ਵੀ ਸਾਨੂੰ ਚਾਹ ਦੇਵੇ, ਚਾਹ ਦੇਵੇ।
ਨਹੀਂ, ਆਪ ਹੀ ਤੇ ਮੈਨੂੰ ਤੁਸੀਂ ਕਿਹਾ ਸੀ ਵੀ ਸਵੇਰੇ ਉੱਠ ਕੇ ਪਹਿਲਾਂ ਤਿਆਰ ਸ਼ਿਆਰ ਹੋਇਆ ਕਰ, ਫੇਰ ਹੀ ਚੰਗੇ ਲੱਗੀਦਾ ਤਿਆਰ ਹੋਏ। ਹੁਣ ਤੁਸੀਂ ਗੱਲਾਂ ਸੁਣਾਉਣ ਲੱਗ ਪਏ ਹੋ।
ਨਹੀਂ।
ਵੈਸੇ ਮੰਮੀ ਮੇਰੀ ਮੰਮੀ ਨੇ ਨੀ ਏਦਾਂ ਕਦੀ ਕੀਤਾ, ਭਾਬੀਆਂ ਕੋ ਵੀ ਮਾੜਾ ਮੋਟਾ ਹੋ ਹੀ ਜਾਂਦਾ ਲੂਣ ਮਿਰਚ ਵੱਧ।
ਆਹੋ, ਮੈਨੂੰ ਪਤਾ ਹੈ ਤੇਰੀ ਮੰਮੀ ਦਾ, ਉਹ ਤੇ ਕਰਦੀ ਨੀ ਗੀ। ਜਿੱਦਾਂ ਤੈਨੂੰ ਲੈਣ ਗਏ ਹਾਂ ਤੇ ਅੰਦਰ ਨਵਾਂ ਨਾ ਕੀ ਕਰਦੀ, ਮੈਂ ਟੂਟੀ ਤੇ ਹੱਥ ਧੋਂਦੀ ਆ ਤੇ ਕੀ ਕਰਦੀਆਂ ਸੀ?
ਅੱਛਾ, ਹੁਣ ਤੁਸੀਂ ਮੈਨੂੰ ਨੂੰਹਾਂ ਉਹਦੇ ਮਿਹਣੇ ਮਾਰੋਗੇ ਪਿੱਛਿਆਂ ਦੇ ਹੁਣ ਮੈਨੂੰ?
ਆਹ ਤੇ ਆਹੋ, ਤੇ ਹੋਈ ਗਲਤ ਕਰਨ ਡਈ ਹੈ, ਝੂਠ ਤੇ ਨਹੀਂ ਲਾਉਣ ਡਈ।
ਹੋਈ ਤੁਹਾਡੇ ਵਾਂਗੂ ਨੀ ਪਰ ਉਹ ਕਰਦੀ ਜਿੱਦਾਂ ਤੁਸੀਂ ਕਰਦੀ।
ਪਰਦੇ ਰੱਖਦੀਆਂ ਜੇ, ਮੈਂ ਤਾਂ ਸਾਰੀਆਂ ਸੁਣ ਲਈਆਂ।
ਆਹੋ, ਇਹੀ ਕੰਮ ਕਰਨ ਤੇ ਤੁਸੀਂ ਉੱਥੇ ਗਏ, ਹੋਰ ਕੀ ਕਰਨ ਗਏ ਹੋ?
ਨਹੀਂ, ਗੱਲ ਸੁਣ ਲੈ ਮੇਰੀ, ਤੂੰ ਮੈਨੂੰ ਇੱਕ ਸੁਣਾਏਗੀ, ਮੈਂ ਤੈਨੂੰ ਚਾਰ ਸੁਣਾਵਾਂਗੀ ਤੇ ਚੰਗੇ ਨੀ ਲੱਗੇ ਦਾ ਲੋਕਾਂ ਤੈਨੂੰ ਹੀ ਆਖਣਾ ਵੀ ਮਾੜੀ ਆ, ਆ ਗਈ ਆ ਤੇ ਹੁਣ ਗੱਲਾਂ ਕਰਦੀ ਆ।
ਅੱਛਾ ਮੰਮੀ, ਤੁਸੀਂ ਮੈਨੂੰ ਚਾਰ ਸੁਣਾਓਗੇ ਤੇ ਮੈਂ ਅੱਗੋਂ ਅੱਠ ਸੁਣਾਉਂਗੀ, ਮੈਂ ਵੀ ਨੀ ਫਿਰ ਘੱਟ।
ਇਹ ਉਹ ਸਿੱਖਿਆ ਹੀ ਫਿਰ ਹੋਰ ਕੀ ਹੋ, ਇਹ ਉਹ ਸਿੱਖ ਕੇ ਆਈ ਆ।
ਆਹੋ, ਇਹੋ ਹੀ ਸਿੱਖਿਆ ਵਾ।
ਮਰ ਕੇ ਸਾਗ ਪੁੱਟ ਕੇ ਤੇ ਲਿਆਈ ਆ ਤੋੜ ਤੋੜ ਤੀਲਾ, ਕਦੀ ਉਹ ਪੈਲੀ ਚ ਕਦੀ ਉਹ ਚ, ਵੀ ਚੱਲ ਰਹਿੰਦੇਗੀ ਨਹੁੰ ਤੇ ਖਾਵਾਂਗੇ। ਤੇ ਤੂੰ ਤੇ ਸਾਗ ਦੀ ਜਖਣਾ ਹੀ ਪੁੱਟ ਕੇ ਰੱਖਤੀ ਆ, ਕਿਤੇ ਖਾਣ ਜੋਗਾ ਰਹਿਣ ਹੀ ਨਹੀਂ ਦਿੱਤਾ। ਖਰੇ ਕੀ ਜਾ ਸਿਖਾਈ ਤੈਨੂੰ, ਤੇ ਕਿਤੇ ਕਿਤੇ ਜਾਊਂਗੀ ਤੇਰੇ ਰਿਸ਼ਤੇਦਾਰਾਂ ਕੋ, ਉਹਨਾਂ ਮਾਸਕ ਮੁਸਕ ਮਿਲਣਗੇ, ਫੇਰ ਕਹੂੰਗੀ ਵੀ ਅਕਲ ਤੇ ਦਿੱਤੀ ਨੀ ਤੇਰੀ ਭੈਣ ਨੇ ਕੁੜੀ ਨੂੰ ਮਾਸਾ ਵੀ।
ਪਤਾ ਨੀ ਕਾਹਦੀ ਬਣੀ ਐ, ਬੋਲੀ ਜਾਣ ਡਈ ਐ, ਅਜੇ ਵੀ ਨੀ ਚੁੱਪ ਕੀਤੀ। ਮੈਂ ਅੰਦਰ ਆ ਗਈ ਆ ਤਾਂ ਵੀ ਬੋਲੀ ਜਾਣ ਡਈ। ਬੋਲੀ ਜਾ, ਮੇਰੇ ਵੱਲੋਂ ਜੋ ਮਰਜ਼ੀ ਕਰ। ਦਿਮਾਗ ਹੀ ਇਹਦਾ ਖਰਾਬ ਹੋ ਗਿਆ ਬੋਲ ਬੋਲ ਕੇ। ਮੇਰਾ ਵੱਸ ਚੱਲੇ ਨਾ ਤੇ ਮੈਨੂੰ ਘੁਮਾਵਾਂ ਫੜ ਕੇ ਇੱਕ ਵਾਰੀ ਬੁੱਢੜੀ ਜਿਹੀ ਨੂੰ। ਸ਼ੁਕਰ ਨੀ ਕਰਦੀ ਵੀ ਸਾਗ ਬਣਿਆ ਮਿਲ ਗਿਆ ਵਾ। ਪਹਿਲੀ ਵਾਰੀ ਮੈਂ ਸਗੋਂ ਸਾਗ ਬਣਾ ਕੇ ਇਹਨੂੰ ਦਿੱਤਾ, ਉਹ ਤੋਂ ਗੱਲਾਂ ਸੁਣਾਈ ਜਾਣ ਡਈ ਬੁੱਢੜੀ ਜੀ। ਮੇਰਾ ਵੱਸ ਚੱਲੇ ਨਾ ਇਹਨੂੰ ਮੈਂ ਘਰੋਂ ਹੀ ਬਾਹਰ ਕੱਢ ਦਾਂ। ਕਰਦੀ ਕੀ ਆ? ਹਾਏ ਸ਼ੁਕਰ ਆ ਘੜੀ ਵਿਹਲੀ ਹੋਈ ਆ, ਹੁਣ ਘੜੀ ਨਾ ਫੋਨ ਚਲਾਉਣੀ ਆ ਬਹਿ ਕੇ ਆਰਾਮ ਨਾਲ। ਮਾਹੀ ਟਾਈਮ ਲੱਗਾ ਫੋਨ ਫੜਨ ਦਾ ਮੇਰਾ ਤੇ।
ਅਮਨ, ਅਮਨ।
ਹੁਣ ਇਹਨੇ ਮੈਨੂੰ ਕੀ ਕਹਿਣਾ। ਆ ਜੀ ਇੱਧਰ, ਮੈਂ ਆ ਜਾਓ ਇੱਥੇ।
ਕੀ ਕਹਿੰਦੀ ਆ?
ਵਿਖਣ ਨਹੀਂ ਡਿਆ ਤੁਹਾਨੂੰ, ਫੋਨ ਚਲਾਉਣ ਡਈ ਆ।
ਚੱਲ ਏਦਾਂ ਕਰ, ਮੈਂ ਵੀ ਥੱਕਾ ਆਇਆ ਹੈਗਾ, ਚਾਹ ਬਣਾ ਜਾ।
ਯਾਰ, ਮੈਂ ਹੁਣੇ ਨਾ ਵਿਹਲੀ ਹੋ ਕੇ ਆਈ ਆ ਅਜੇ, ਤੇ ਆਣ ਕੇ ਜੇ ਮੋਬਾਈਲ ਫੜਿਆ ਗਿਆ ਤੇ ਤੁਸੀਂ ਉਸੇ ਟਾਈਮ ਆ ਗਏ। ਅਮਨ ਆਹ ਕਰਦੇ ਆ, ਮੈਨੂੰ ਨਾ ਵਿਹਲੀ ਹੋਣ ਦਿਆ ਕਰੋ ਸਾਰੀ ਦਿਹਾੜੀ, ਕਦੀ ਕੁਛ ਕਰਦੇ, ਕਦੀ ਕੁਛ ਕਰਦੇ। ਮੈਂ ਅਜੇ ਨਹੀਂ ਬਣਾਉਣੀ, ਮੈਂ ਬਾਅਦ ਚ ਬਣਾ ਦੂੰਗੀ।
ਉਹ ਗਾਂ ਬਣਾ ਗਾਂ।
ਮੈਂ ਆਖਣ ਡਈ ਮੈਂ ਬਣਾ ਦੂੰਗੀ ਬਾਅਦ ਚੋਂ, ਕੀ ਕਰਦੇ ਹੋ ਤੁਸੀਂ? ਚੌਵੀ ਘੰਟੇ ਹੁਣ ਮੈਨੂੰ ਕੰਮ ਹੀ ਲਾਈ ਛੱਡਿਆ ਕਰੋ।
ਤੇ ਕਰਨਾ ਨਹੀਂ ਆ ਕੰਮ? ਤੇਰਾ ਮੂੰਹ ਵੇਖ ਲਈ ਤੈਨੂੰ ਇੱਥੇ ਲਿਆਂਦਾ ਵਾ।
ਕੰਮ ਕੀ ਕਰਨਾ, ਬੜੀ ਤੁਸੀਂ ਵਾ- ਉਹ ਕਰਕੇ ਆਏ ਹੋ ਨਾ ਬਾਹਰੋਂ, ਕਮਾਈ ਕਰਕੇ ਆਏ ਹੋ ਜਿਹੜੀ ਚਾਹ ਦੇ।
ਲੈ ਬੰਦਾ ਬਾਹਰੋਂ ਥੱਕਿਆ ਆਉਂਦਾ ਵਾ ਵੀ ਘਰ ਜਾ ਕੇ ਮੈਂ ਚਾਹ ਪੀਊਂਗਾ, ਤੂੰ ਤੇ ਆਣ ਕੇ ਮੋਬਾਈਲ ਚਲਾਉਣ ਡਈ ਆ, ਤੈਨੂੰ ਇਹ ਨਹੀਂ ਪਤਾ ਵੀ ਪਾਣੀ ਦੇਣਾ ਆਉਂਦੇ ਨੂੰ।
ਮੈਂ ਬਣਾ ਦਿੰਨੀ ਆ, ਮੈਂ ਅਜੇ ਨਹੀਂ ਬਣਾਉਣੀ, ਜਾਓ ਤੁਸੀਂ ਮੈਨੂੰ ਕੰਮ ਕਰੋ ਜਾ ਕੇ।
ਉਹਨੀਆਂ ਦੀ ਭਾਬੀ ਵੇਖ ਲਾ ਕਿੰਨਾ ਕੰਮ ਕਰਦੀ ਆ, ਤੂੰ ਤਾਂ ਬਸ ਫੋਨ ਲੈ ਕੇ ਟਾਈਮ ਨਾਲ ਬਹਿ ਜੰਨੀ।
ਅੱਛਾ, ਤੁਹਾਨੂੰ ਹੁਣ ਗਵਾਂਢੀਆਂ ਦੀ ਭਾਬੀ ਚੰਗੀ ਲੱਗਣ ਲੱਗ ਪਈ ਨਾ, ਉਹਨੂੰ ਲਿਆਓ ਕੰਮ ਕਰਨ ਨੂੰ। ਮੈਂ ਤਾਂ ਕੁਛ ਕਰਦੀ ਨਹੀਂ, ਮੈਂ ਤਾਂ ਵਿਹਲੀ ਰਹਿੰਦੀ ਸਾਰੀ ਦਿਹਾੜੀ। ਮੈਨੂੰ ਨਹੀਂ ਪਤਾ, ਇੱਥੇ ਕੰਮ ਵਾਲੀ ਲਵਾਓ, ਮੇਰੇ ਕੋਲ ਨਹੀਂ ਇੰਨਾ ਕੰਮ ਹੁੰਦਾ।
ਆਹੋ, ਕੰਮ ਵਾਲੀ ਹੁਣ ਇੰਨੇ ਕੁ ਕੰਮ ਨੂੰ ਕੰਮ ਵਾਲੀ ਲਵਾ ਲਈਏ।
ਤੇ ਹੋਰ ਕੀ ਕਰਨਾ, ਪਹਿਲਾਂ ਤੇ ਬੜੀ ਲੱਗੀ ਸੀ, ਫਿਰ ਕੰਮ ਵਾਲੀ ਹਟਾਈ ਕਾਤੋਂ ਤੁਸੀਂ?
ਗੁਰਦੁਆਰੇ 'ਚ ਜਾ ਜਾ ਤੂੰ ਸੇਵਾ ਕਰਦੀ ਆ ਤੇ ਇੱਥੇ ਚਾਰ ਭਾਂਡੇ ਮਾਂਜਣੇ ਪੈਣ ਤੇ ਤੁਹਾਨੂੰ ਦੁੱਖ ਆਉਂਦਾ ਵਾ।
ਆ ਗੁਰਦੁਆਰਿਆਂ ਤੇ ਬੜਾ ਸੁਣਾਉਣਾ ਆਉਂਦਾ ਆਪ, ਜਿੱਦਾਂ ਆਪ ਤੁਸੀਂ ਬੜੀ ਕਮਾਈ ਕਰਦੇ ਹੋ ਘਰ।
ਚੱਲ ਤੂੰ ਵੀ ਸਿੱਧੀ ਹੋਣ ਵਾਲੀ ਹੋ ਗਈ ਆ ਹੁਣ।
ਸਿੱਧੀ ਹੋਣ ਵਾਲੀ ਹੋ ਗਈ।
ਬਣਾਉਣੀ ਬਣਾ, ਨਹੀਂ ਬਣਾਉਣੀ ਨਾ ਬਣਾ।
ਇਹ ਮਾਂ ਪੁੱਤ ਹੀ ਸਿਰ ਖਾ ਲੈਂਦੇ ਮੇਰਾ ਆਣ ਕੇ। ਮੈਨੂੰ ਤਾਂ ਲੱਗਦਾ ਇਹ ਨਾ ਕੰਨ ਭਰਦੀ ਹੈ ਇਹਦੇ। ਪਹਿਲਾਂ ਤਾਂ ਏਦਾਂ ਬੋਲਦੇ ਨਹੀਂ, ਹੁਣ ਇਹਨੂੰ ਕੀ ਹੋ ਗਿਆ ਇੱਕਦਮ? ਮੈਨੂੰ ਵੀ ਧਿਆਨ ਰੱਖਣਾ ਪੈਣਾ ਵਾ। ਜ਼ਿਆਦਾ ਹੀ ਮੈਂ ਉਹਦੇ ਨਾਲ ਬੋਲ ਪਈ, ਮੈਂ ਬਣਾ ਹੀ ਦਿੰਨੀ ਆ ਚਾਹ, ਫਿਰ ਮਾਤਾ ਨੂੰ ਦੱਸੂਗਾ ਜਾ ਕੇ ਵੀ ਕੰਨ ਭੜਕਾਏਗੀ ਇਹਦੇ। ਫਾਹ ਖੰਨਾ ਜਿਹਾ।